ਤੇ ਇਹ ਇਹ ਜਾਟਾਂ ਦੀ ਰਿਆਸਤ ਆ ਤੇ ਰਾਜ ਸਭ ਤੋਂ ਵੱਡੀ ਰਾਜਧਾਨੀ ਮੰਨੀ ਗਈ ਆ ਇਹ ਜਾਟਾਂ ਦੀ, ਭਰਤਪੁਰ। ਮਿੱਟੀ ਬਹੁਤ ਤਿਲਕਦੀ, ਪੈਰ ਤਿਲਕ ਸਕਦਾ, ਬਚਾ ਕੇ। ਆਏ ਆ ਵੀ ਦੁਨੀਆ ਦਾ ਸਭ ਤੋਂ ਵੱਡਾ ਪੱਖਾ ਲੱਗਿਆ ਇੱਥੇ ਭਰਤਪੁਰ ਦੇ ਕਿਲੇ ਦੇ ਵਿੱਚ। ਆਹ ਦੇਖ ਸਕਦੇ ਹੋ ਕਿੱਡਾ ਵੱਡਾ, ਤੇ ਰਿਆਸਤ ਦਾ ਲੋਗੋ ਆ। ਆਹ ਦੇਖਣੀ ਆ ਕਿੰਨਾ ਆਲੀ, ਕਿੰਨੀ ਆਲੀ ਸ਼ਾਨ ਇਮਾਰਤ ਆ ਯਾਰ। ਦੇਖਿਓ ਕਿ ਇਹਦੀ ਛੱਤਾਂ ਦੇਖਿਓ, ਇਹ ਝੂਮਰ ਝਾਮਰ ਸਾਰੇ ਪੁਰਾਣੇ ਉਹਨਾਂ ਜ਼ਮਾਨਿਆਂ ਦੇ ਹੀ ਆ। ਇਹ ਥੋੜੇ ਜਿਹੇ ਰਸਤੇ ਰੱਖੇ ਸੀ ਤੇ ਉਹਨਾਂ ਤੇ ਸਖਤ ਪਹਿਰੇਦਾਰੀ ਕੀਤੀ ਗਈ ਹੁੰਦੀ ਸੀਗੀ। ਅਲੱਗ-ਅਲੱਗ ਇਸ ਤਰੀਕੇ ਦੀ ਖਾਈ ਇਹ ਕਿਲੇ ਦੇ ਚਾਰੇ ਦੁਆਲੇ ਘੁੰਮਦੀ ਸੀ ਤੇ ਇਹ 'ਚ ਖਤਰਨਾਕ ਮਗਰਮੱਛ ਛੱਡੇ ਹੁੰਦੇ ਸੀ ਤਾਂ ਕਿ ਕੋਈ ਖੂੰਖਾਰ ਆਵੇ ਤਾਂ ਉਹਦੇ ਤੇ ਹਮਲਾ ਕਰਕੇ ਉਹਨੂੰ ਖਤਮ ਕੀਤਾ ਜਾ ਸਕੇ, ਜ਼ਹਿਰੀਲੇ ਜੀਵ ਜੰਤੂ।
ਮਗਰਮੱਛ
ਤੋਂ ਬਾਅਦ ਅਠਾਰਾਂ ਸੌ ਛੱਬੀ ਈਸਵੀ 'ਚ ਕਹਿੰਦੇ ਵੀ ਅਠਾਰਾਂ ਜਨਵਰੀ ਨੂੰ ਦਸ ਹਜ਼ਾਰ ਪਾਉਂਡ ਵਿਸਫੋਟਕ ਸਮੱਗਰੀ ਰੱਖ ਕੇ ਕਿਲੇ ਨੂੰ ਖਤਮ ਕੀਤਾ ਗਿਆ। ਇਸ ਵਕਤ ਭਰਤਗੜ੍ਹ ਦੇ Lohagarh ਕਿਲੇ 'ਚ ਪਹੁੰਚ ਚੁੱਕੇ ਆ, ਜਿਨੇ ਅੰਗਰੇਜ਼ਾਂ ਦੇ ਨੱਕ ਦੇ ਵਿੱਚ ਧੂੰਆਂ ਕਰਤਾ ਸੀਗਾ। ਇਹ ਉਹ ਦਰਵਾਜ਼ੇ ਤੁਹਾਨੂੰ ਦਿਖਾ ਰਿਹਾ ਮੈਂ ਇਸ ਵਕਤ, ਜਿਹੜੇ ਤੇਰ੍ਹਵੀਂ ਸਦੀ 'ਚ ਅਲਾਉਦੀਨ ਖਿਲਜੀ ਨੇ ਚਿਤੌੜਗੜ੍ਹ ਤੋਂ ਜਿੱਤੇ ਸੀਗੇ। ਆਹ ਦਰਵਾਜ਼ੇ ਅਸ਼ਟ ਧਾਤੂ ਦਰਵਾਜ਼ੇ ਆ ਜਿਹੜੇ ਹਜੇ ਤੱਕ ਖਰਾਬ ਨਹੀਂ ਹੋਏ। ਇਹ ਗੋਪਾਲਗੜ੍ਹ ਵਾਲੇ ਪਾਸੇ, ਗੋਪਾਲ ਗੇਟ ਵਾਲੇ ਪਾਸੇ ਅਸੀਂ ਆਹ ਦੇਖੋ ਦਰਵਾਜ਼ੇ ਲੱਗੇ ਹੋਏ ਅਸ਼ਟ ਧਾਤੂਆਂ ਦੇ, ਕੁਛ ਕਿਤੇ ਖਰਾਬ ਨਹੀਂ ਹੋਏ। ਤੇ ਇਹਨਾਂ ਨੂੰ ਰਾਜਾ ਜਵਾਹਰ ਸਿੰਘ ਨੇ ਦਿੱਲੀ ਉੱਤੇ ਹਮਲਾ ਕਰਕੇ ਜਿੱਤ ਲਿਆ ਸੀਗਾ। ਇੱਧਰਲੇ ਪਾਸੇ ਵੀ ਦਿਖਾ ਦਿਓ ਯਾਰ, ਕਮਾਲ ਹੀ ਹੈ, ਕਿੱਡੇ ਕਿੱਡੇ ਆਕਾਰ ਦੇ ਵਿੱਚ ਲੱਗੇ ਹੋਏ ਦਰਵਾਜ਼ੇ ਤੁਹਾਨੂੰ ਨਜ਼ਰ ਆਉਣਗੇ। ਇਹ ਮਹਾਰਾਜਾ ਜਵਾਹਰ ਸਿੰਘ ਨੇ ਮੁਗਲਾਂ ਦੇ ਸ਼ਾਹੀ ਖਜ਼ਾਨੇ ਦੀ ਲੁੱਟ ਸਮੇਂ ਲਾਲ ਕਿਲੇ ਚੋਂ ਲਿਆਂਦੇ ਸੀ ਕੱਢ ਕੇ। ਆਹ ਦੇਖ ਸਕਦੇ ਹੋ ਤੁਸੀਂ, ਕਮਾਲ ਹੀ ਆ ਨਾ। ਆਜੋ ਅੰਦਰ ਜਾ ਕੇ ਹੋਰ ਵੀ ਕਿਲਾ ਦਿਖਾ ਕੇ ਲੈ ਕੇ ਆਉਣਾ ਤੁਹਾਨੂੰ ਮੈਂ, ਅੰਦਰ ਜਾ ਕੇ ਹੋਰ ਵੀ ਆਪਾਂ ਗੱਲਾਂ ਬਾਤਾਂ ਕਰਦੇ ਆ ਯਾਰ। ਬਹੁਤ ਆਲੀਸ਼ਾਨ ਦਰਵਾਜ਼ੇ ਲੱਗੇ ਹੋਏ ਆ, ਉਹ ਵੀ ਜਿਹੜਾ ਕਹਿ ਸਕਦੇ ਆ ਕਿ ਅਲਾਉਦੀਨ ਖਿਲਜੀ ਲੁੱਟ ਕੇ ਲੈ ਕੇ ਆਇਆ ਸੀ ਤੇਰ੍ਹਵੀਂ ਸਦੀ 'ਚ ਤੇ ਮੁਗਲਾਂ ਦੇ ਖਜ਼ਾਨੇ 'ਚੋਂ ਫਿਰ ਆਖਰ ਨੂੰ ਇਹ ਜਾਟ ਕੱਢ ਲਿਆਏ ਸੀ, ਇਹ ਜਾਟਾਂ ਦੀ ਰਾਜਧਾਨੀ ਦੇ ਵਿੱਚ ਲੈ ਕੇ ਆ ਗਿਆ। ਆਹ ਬੁਰਜ ਆ ਬਚਿਆ ਹੋਇਆ ਤੇ ਇਹ ਬੁਰਜ ਦੇ ਉੱਤੇ ਨਾ ਤੋਪ ਪਈ, ਆਪਾਂ ਤਾਂ ਚੜ੍ਹ ਕੇ ਵੀ ਆਉਂਦੇ ਆ। ਇਹ ਨਾ ਜਿੰਨੀ ਦਲਦਲ ਸੀ ਪੱਟ ਪੱਟ ਕੇ ਕਿਲੇ ਦੇ ਨਾਲ ਲਾਈ ਗਈ ਵੀ ਕੋਈ ਹਮਲਾ ਕਰੇ ਤਾਂ ਗੋਲਿਆ ਨੁਕਸਾਨ ਨਾ ਕਰ ਪਾਵੇ। ਆਪਾਂ ਤਾਂ ਚੱਲਦੇ ਆਂ, ਤਾਂ ਚੜ੍ਹ ਕੇ ਆਪਾਂ ਦੇਖ ਕੇ ਆਉਂਦੇ ਹਾਂ ਤੋਪ ਵੀ। ਤੇ ਆਜੋ ਤਾਂ ਵਾਲੇ ਪਾਸੇ। ਤੇ ਇਹ ਇਹ ਜਾਟਾਂ ਦੀ ਰਿਆਸਤ ਆ ਤੇ ਰਾਜ ਸਭ ਤੋਂ ਵੱਡੀ ਰਾਜਧਾਨੀ ਮੰਨੀ ਗਈ ਆ ਇਹ ਜਾਟਾਂ ਦੀ, ਭਰਤਪੁਰ। ਮਿੱਟੀ ਬਹੁਤ ਤਿਲਕਦੀ, ਪੈਰ ਤਿਲਕ ਸਕਦਾ, ਬਚਾ ਕੇ। ਆਏ ਆ ਜਾਓਗੇ? ਹਾਂ, ਸਿੱਧੀ ਚੜਾਈ ਸੀ ਨਾ ਇਹ, ਬਚਾ ਕੇ ਬਚਾ ਕੇ ਬਚਾ ਕੇ, ਕੋਈ ਗੱਲ ਨਹੀਂ। ਹਾਂ ਹਾਂ ਹਾਂ, ਇੱਥੇ ਪਹੁੰਚ ਗਏ ਆ। ਤੇ ਹਾਂ ਲੈ ਕਰਨਾ ਇੱਧਰ ਨੂੰ ਆ ਜਾਈਂ, ਇਹਦੇ ਤੇ ਪੈਰ ਰੱਖ, ਸਪੋਰਟ ਲਾ ਲਾ, ਇਹਦੇ ਸਪੋਰਟ ਲਾ ਲਾ। ਇਦੋਂ ਗਾਂਹ ਫਿਰ ਕਰ, ਆ ਜਾ। ਹਾਂ ਫੜਾ, ਆ ਜਾ। ਇੱਕ ਮਿੰਟ, ਕਿਹੜਾ ਸਪੋਰਟ ਲਾ ਲਾ, ਇੱਥੇ ਰੁੜ ਜਾਏਗਾ।
ਨਹੀਂ ਰੁੜਦਾ।
ਇਦੋਂ ਬਾਅਦ ਚ ਨਾ ਮੈਂ ਆਹ ਜੜਨ ਫੜਦਾ।
ਹਾਂ ਹਾਂ, ਇੱਧਰਲੇ ਪਾਸੇ ਤਾਰ ਬਚਾ ਕੇ ਇੱਥੋਂ ਮੈਨੂੰ ਸੈਟਿੰਗ ਜਿੱਥੇ ਹੋ ਲੈਣ ਦੇ। ਤਿੱਖੀ ਚੜ੍ਹਾਈ ਸੀ ਇੱਧਰੋਂ। ਹੈਂ, ਆਪਾਂ ਹੁਣ ਬੁਰਜ ਤੇ ਤਾਂ ਆ ਗਏ ਆ, ਬਚਾ ਕੇ ਬੁਰਜ ਦੇ ਉੱਤੇ ਜਾਣ ਦੀ ਕੋਸ਼ਿਸ਼ ਕਰਾਂਗੇ। ਸਾਰਾ ਪੱਥਰਾਂ ਦੇ ਬੁਰਜ ਬਣਿਆ ਹੋਇਆ ਵਾ। ਆਜੋ, ਬੁਰਜ ਟੁੱਟ ਚੁੱਕਿਆ ਆ, ਸਿੱਲਾਂ ਲੱਗੀਆਂ ਹੋਈਆਂ ਨੇ। ਆਜੋ ਇੱਧਰ ਆਓ। ਕੋਈ ਰਾਹ ਨਹੀਂ ਲੱਭ ਰਿਹਾ। ਤੋਪ ਇਹਦੇ ਤੇ ਪਈ ਆ। ਨਹੀਂ, ਇੱਧਰ ਦੀ ਰਾਹ ਬੰਦ ਆ।
ਤੋਪੇ ਨਹੀਂ ਹੈ।
ਹੈਗੀ ਆ ਤੋਪ ਇਹਦੇ ਤੇ। ਹੋਰ ਦੇਖ, ਇੱਕ ਉਹ ਬੁਰਜ ਵੀ ਹੈਗਾ ਉਹਦੇ।
ਉਹ ਰਹੀ ਤੋਪ।
ਨਹੀਂ, ਇਹ ਬੁਰਜ ਵੀ ਉਹਦੇ ਇਹਦੇ ਤੇ ਵੀ ਹੈਗਾ ਵਾ, ਹੈਗੀ ਹੋਊਗੀ ਯਾਰ।
ਉਹ ਤੋਪ।
ਹਾਂ, ਆਜੋ ਇੱਧਰ ਦੇਖਦੇ ਆ, ਨਹੀਂ ਤਾਂ ਫਿਰ ਆਪਾਂ ਨੂੰ ਉੱਧਰ ਜਾਣਾ ਪਊਗਾ। ਜਾਵਾਂਗੇ ਸਹੀ। ਇਹ ਭਰਤਗੜ੍ਹ ਦਾ ਕਿਲ੍ਹਾ ਇਹ ਹੈ। ਨਹੀਂ ਨਹੀਂ, ਇੱਧਰਲੇ ਪਾਸੇ ਹੋ ਗਿਆ। ਜਾ ਤਾਂ ਦੇਖ ਦੇਖਦਾ ਮੈਂ ਰਾਹ ਬਣਾਉਣਾ ਕੋਈ। ਆਜੋ ਕਰਨ, ਹੌਲੀ ਹੌਲੀ ਧਿਆਨ ਨਾਲ। ਇਹ ਓਨਾ ਚਿਰ ਸਟੈਪ ਨਹੀਂ ਪੱਟਣਾ ਜਿੰਨਾ ਚਿਰ ਤੇਰਾ ਹੱਥ ਨਹੀਂ ਕਿਸੇ ਚੀਜ਼ ਨੂੰ ਪੈਂਦਾ, ਤੈਨੂੰ ਪੱਕੀ ਸਪੋਰਟ ਨਹੀਂ ਕਿਸੇ ਪਾਸੇ ਮਿਲਦੀ। ਠੀਕ ਹੈ ਨਾ? ਸੋਚੇ ਸਮਝੇ ਨਹੀਂ ਪੈਰ ਪੁੱਟਣਾ। ਮੈਂ ਤਾਂ ਦੇਖ ਕੇ ਆਉਣਾ ਵਾ, ਤੂੰ ਫੇਰ ਆਈ। ਮੈਂ ਦੇਖਦਾ। ਆ ਪਈ ਆ ਤੋਪ, ਬਹੁਤ ਵੱਡੀ ਆ। ਹਾਂ, ਬਹੁਤ ਵੱਡੀ ਆ। ਮੈਨੂੰ ਫੜਾ ਕੈਮਰਾ। ਤੁਸੀਂ ਕਾਪੀ ਆ ਫੜੋ। ਡਿੱਗ ਨਾ ਪਏ, ਮੈਨੂੰ ਡਰ ਲੱਗਦਾ ਤੇਰਾ।
ਨਹੀਂ ਨਹੀਂ ਨਹੀਂ।
ਆ ਲੈ ਫੜਾ ਦੇ ਮੈਨੂੰ। ਆਹ ਦਰਸ਼ਕੋ, ਤੁਸੀਂ ਤੋਪ ਦੇਖ ਸਕਦੇ ਹੋ। ਆਹ ਦੇ ਉਤਲੇ ਪਾਸੇ ਤੋਪ ਪਈ ਆ ਇਸ ਬੁਰਜ ਦੇ ਉੱਤੇ। ਆਹ ਦੇਖੋ ਲੈ, ਮਤਲਬ ਇੱਥੋਂ ਫਾਇਰ ਕਰਦੇ ਸੀਗੇ। ਤੇ ਉਹ ਖਾਈ ਆ, ਉਹ ਖਾਈ ਨਜ਼ਰ ਆਊਗੀ ਝੀਲ ਇੱਧਰਲੇ ਪਾਸੇ। ਇਹ ਹੈਗੀ ਆ ਪਹਿਲਾਂ ਇੱਕ ਕਿਲੇ ਦੇ ਆਲੇ ਦੁਆਲੇ, ਇੱਕ ਹੈਗੀ ਆ ਸਾਰੇ ਸ਼ਹਿਰ ਦੇ ਇਰਦ ਗਿਰਦ। ਇਹ ਝੀਲ ਤੁਹਾਨੂੰ ਦਿਖਾਈ ਦੇਊਗੀ। ਮਤਲਬ ਕਿ ਇਹਦੇ ਨੂੰ ਪਾਰ ਕਰ ਪਹਿਲਾਂ ਸ਼ਹਿਰ ਦੀ ਖਾਈ ਨੂੰ ਪਾਰ ਕਰਨਾ ਪੈਂਦਾ ਸੀ, ਫਿਰ ਕਿਲੇ ਦੇ ਨੇੜੇ ਆ ਕੇ। ਮਤਲਬ ਇਸ ਤਰੀਕੇ ਦੇ ਸਿਕਿਉਰਿਟੀ ਪ੍ਰਬੰਧ ਸੀ। ਆ ਸਾਰਾ ਕਿਲੇ ਦੇ ਨਾਲ ਨਾਲ ਮਤਲਬ ਢੇਰ ਲੱਗੇ ਹੋਏ ਆ ਮਿੱਟੀ ਦੇ, ਦਲਦਲ ਦੇ।
ਮਰਾਠਿਆਂ ਦੇ ਜਸਵੰਤ ਰਾਓ ਹੋਲਕਰ ਤੇ ਅੰਗਰੇਜ਼ਾਂ ਦੇ ਵਿਚਕਾਰ ਜਨਰਲ ਲੇਕ ਹੋਣੀ ਸੀ ਤੇ ਜਨਰਲ ਫਰੇਜ਼ਰ ਸੀਗਾ, ਉਹਨਾਂ ਵਿਚਕਾਰ ਟੱਕਰ ਹੋਈ ਸੀ ਅਠਾਰਾਂ ਸੌ ਚਾਰ ਈਸਵੀ ਦੇ ਵਿੱਚ। ਤਾਂ ਉਸ ਤੋਂ ਬਾਅਦ ਦੇ ਵਿੱਚ ਜਿਹੜਾ ਸੀਗਾ ਮਰਾਠਿਆਂ ਦੇ ਮਰਾਠਿਆਂ ਨੇ ਕਹਿ ਲਓ ਕਿ ਜਨਰਲ ਫਰੇਜ਼ਰ ਨੂੰ ਮਾਰਤਾ ਸੀ। ਤਾਂ ਮਾਰਨ ਤੋਂ ਬਾਅਦ ਉਹਦਾ ਡੀਂਗ ਤੇ ਕਬਜ਼ਾ ਹੋ ਗਿਆ ਸੀਗਾ ਮਰਾਠਿਆਂ ਦਾ। ਮਰਾਠੇ ਤੇ ਜਾਟ ਆਪਸ ਵਿੱਚ ਦੁਸ਼ਮਣ ਸੀਗੇ। ਜਿਹੜਾ ਮਰਾਠਾ ਸੀ ਹੋਲਕਰ, ਉਹ ਭੱਜ ਕੇ ਇਹਨਾਂ ਕੋਲੇ ਆ ਗਿਆ। ਇੱਥੇ ਰਾਜਾ ਰਣਜੀਤ ਸਿੰਘ ਸੀ ਮੇਰੇ ਖਿਆਲ 'ਚ ਨਾ, ਤਾਂ ਉਹਨਾਂ ਕੋਲੇ ਭੱਜ ਕੇ ਆ ਗਿਆ, ਤਾਂ ਉਹਨਾਂ ਨੇ ਸ਼ਰਨ ਦਿੱਤੀ ਤੇ ਇਹਦੇ ਨਾਲ ਸਾਰੇ ਸਮੀਕਰਨ ਵਿਗੜ ਗਏ। ਅੰਗਰੇਜ਼ਾਂ ਨੇ ਸੋਚਿਆ ਵੀ ਪਹਿਲਾਂ ਮਰਾਠਿਆਂ ਨਾਲ ਨਿਬੜਨ ਤੋਂ ਪਹਿਲਾਂ ਆਪਾਂ ਇਹਨਾਂ ਨਾਲ ਹੀ ਨਿਬੜ ਲਈਏ। ਤਾਂ ਇਸ ਕਰਕੇ ਫਿਰ ਇਹਨਾਂ ਵਿਚਕਾਰ ਟੱਕਰ ਹੋਈ। ਅਠਾਰਾਂ ਸੌ ਪੰਜ ਈਸਵੀ ਵਿੱਚ ਜਨਰਲ ਲੇਕ ਨੇ ਇਹਦੇ ਕਿਲ੍ਹੇ ਉੱਤੇ ਤੋਪਾਂ ਨਾਲ ਹਮਲਾ ਕੀਤਾ ਸੀ ਤੇ ਉਹ ਹਮਲਾ ਜਾਟਾਂ ਨੇ ਫੇਲ ਕਰਤਾ ਸੀਗਾ। ਆਹ ਪੁਰਾਣੇ ਜ਼ਮਾਨੇ ਦਾ ਖੂਹ ਆ, ਆਹ ਦੇਖਿਓ ਕਿਰਾ ਨਿੱਕੀ ਜਿਹੀ ਖੂਹੀ ਆ ਇਹ, ਪਾਣੀ ਹਜੇ ਵੀ ਹੈਗਾ ਵਾ, ਪਾਣੀ ਹਜੇ ਵੀ ਹੈਗਾ, ਖੂਹੀ ਆ ਇਹ। ਆ ਪਾਣੀ ਕੱਢਣ ਲਈ ਇੱਥੇ ਆ ਲਾਏ ਹੋਏ ਆ ਦੋ, ਤੇ ਇਹਨਾਂ ਦੇ ਉੱਤੇ ਨਾ ਇਹ ਮੌਣ ਕਹਿ ਸਕਦੇ ਆਪਾਂ, ਮੌਣ ਤੇ ਖੜੇ, ਚਾਰੇ ਪਾਸੇ ਲਾਲ ਪੱਥਰ ਲੱਗਿਆ ਹੋਇਆ ਵਾ। ਤੇ ਇੱਥੋਂ ਦੀ ਪਾਣੀ ਕੱਢ ਕੇ ਇਹਦੇ ਤੇ ਸਿੱਟ ਦਿੱਤਾ ਜਾਂਦਾ ਸੀਗੇ। ਉਹ ਉਹ ਵੱਡੇ ਵੱਡੇ ਹੁੰਦੇ, ਕੀ ਹੁੰਦੇ ਚਮੜੇ ਦੇ ਬਣੇ ਹੋਏ ਮਸ਼ਕਾਂ ਵੀ ਹੁੰਦੀ ਸੀ, ਇੱਕ ਹੋਰ ਚੀਜ਼ ਹੁੰਦਾ ਸੀਗਾ ਬੋਕਾ ਕਹਿੰਦੇ ਸੀ, ਬੋਕਾ, ਉਹਦੇ ਨਾਲ ਭਰ ਭਰ ਕੇ ਜੀ ਸਿੱਟਦੇ।
ਮੱਛਕਾਂ, ਟਿੰਡਾਂ, ਬੋਕਾ,
ਇੱਥੋਂ ਫਿਰ ਪਾਣੀ ਅੱਗੇ ਸਪਲਾਈ ਹੁੰਦਾ ਸੀ ਆ ਕਿਲੇ ਨੂੰ। ਆਹ ਚਾਰੇ ਇੱਧਰਲੇ ਪਾਸੇ ਕਿਲਾ ਵਾ। ਅੱਜ ਉੱਧਰਲੇ ਪਾਸੇ ਇੱਕ ਛੋਟੀ ਜਿਹੀ ਝੀਲ ਵੀ ਦਿਖਾ ਦਿਆਂ, ਜਿਹੜੀ ਚਾਰੇ ਪਾਸੇ ਖਾਈ ਪੱਟੀ ਗਈ ਸੀ। ਮਤਲਬ ਜਨਰਲ ਲੇਕ ਦਾ ਧੂੰਆਂ ਕੱਢਤਾ ਸੀ ਇਹਨਾਂ ਜਾਟਾਂ ਨੇ, ਉਹ ਕਿਉਂਕਿ ਸ਼ਰਨ ਦੇ ਵਿੱਚ ਜਿਹੜਾ ਆ ਗਿਆ ਤਾਂ ਜਾਟਾਂ ਨੇ ਫਿਰ ਉਹਦਾ ਸਾਥ ਤਾਂ ਦੇਣਾ ਹੀ ਸੀਗਾ। ਹਾਂ ਦੇਖ ਸਕਦੇ ਹੋ ਬਹੁਤ ਸਾਰੇ ਬੁਰਜ ਬਣੇ ਇਹਨਾਂ। ਬਹੁਤ ਤੋਪ ਤੋਂ ਆਪਾਂ ਆਏ, ਪਹਿਲਾਂ ਤੋਪ ਦਿਖਾ ਦਿਓ ਕਰਨ ਵਿਰਾਜ। ਉਹ ਤੋਪ ਦੱਸ ਰਹੀ ਆ, ਉਹ ਤੋਪ ਤੋਂ ਹਮਲਾ ਕਰਦੇ ਸੀ। ਫਿਰ ਇੱਕ ਸੁਰੱਖਿਆ ਕਵਚ ਸੀ ਵੀ ਕੋਈ ਤੁਰ ਕੇ ਹੀ ਨਾ ਸਿੱਧਾ ਇੱਧਰ ਨੂੰ ਆ ਜੇ ਮੂੰਹ ਚੱਕ ਕੇ। ਮਤਲਬ ਸ਼ਹਿਰ ਦੇ ਸਿਰਫ ਥੋੜ੍ਹੇ ਜਿਹੇ ਰਸਤੇ ਰੱਖੇ ਸੀ ਤੇ ਉਹਨਾਂ ਤੇ ਸਖਤ ਪਹਿਰੇਦਾਰੀ ਕੀਤੀ ਗਈ ਹੁੰਦੀ ਸੀਗੀ। ਅਲੱਗ-ਅਲੱਗ ਇਸ ਤਰੀਕੇ ਦੀ ਖਾਈ ਇਹ ਕਿਲੇ ਦੇ ਚਾਰੇ ਦੁਆਲੇ ਘੁੰਮਦੀ ਸੀ ਤੇ ਇਹ 'ਚ ਖਤਰਨਾਕ ਮਗਰਮੱਛ ਛੱਡੇ ਹੁੰਦੇ ਸੀ ਤਾਂ ਕਿ ਕੋਈ ਖੂੰਖਾਰ ਆਵੇ ਤਾਂ ਉਹਦੇ ਤੇ ਹਮਲਾ ਕਰਕੇ ਉਹਨੂੰ ਖਤਮ ਕੀਤਾ ਜਾ ਸਕੇ, ਜ਼ਹਿਰੀਲੇ ਜੀਵ ਜੰਤੂ।
ਮਗਰਮੱਛ।
ਆ ਖਾਈ ਦੇ ਪਾਣੀ ਨੂੰ ਇਹ ਖੇਤਾਂ ਦੇ ਲਈ ਵੀ ਵਰਤਦੇ ਸੀਗੇ, ਸਿੰਚਾਈ ਲਈ ਵੀ। ਹਾਂ ਆਹ ਦੇਖ ਇੱਧਰਲੇ ਪਾਸੇ, ਇੱਕ ਮਿੰਟ ਆਉਣਾ ਵੀਰੇ। ਆਹ ਦੇਖ ਸਕਦੇ ਹੋ ਤੁਸੀਂ, ਆਹ ਦੇਖ, ਇਹ ਵੀ ਪਾਣੀ ਕੱਢਣ ਦੇ ਲਈ ਇੱਕ ਚੀਜ਼ ਸੀਗੀ, ਇੱਥੋਂ ਪਾਣੀ ਕੱਢਿਆ ਜਾਂਦਾ ਸੀ ਬੋਕਿਆਂ ਦੇ ਨਾਲ ਖਾਈ ਦੇ ਵਿੱਚ। ਇਹਨੂੰ ਮਤਲਬ ਕਹਿ ਸਕਦੇ ਹਾਂ ਕਿ ਪਾਣੀ ਲਿਆ ਕੇ ਦੂਰੋਂ ਇਹਦੇ 'ਚ ਪਾਇਆ ਗਿਆ ਸੀਗਾ ਇਹਦੇ ਵਿੱਚ, ਇਸ ਝੀਲ ਦੇ ਵਿੱਚ। ਆਹ ਦੇਖੋ ਕਿੱਡਾ ਖੂਬਸੂਰਤ ਨਜ਼ਾਰਾ ਵਾ। ਇਹ ਆਪਾਂ ਬੁਰਜਾਂ ਤੇ ਘੁੰਮ ਰਹੇ ਹਾਂ ਇਸ ਵਕਤ। ਤੇ ਦਰਸ਼ਕੋ, ਜਦੋਂ ਪਹਿਲਾ ਹਮਲਾ ਫੇਲ ਹੋ ਗਿਆ, ਉਦੋਂ ਬਾਅਦ ਦੇ ਵਿੱਚ ਫਿਰ ਦੂਜਾ ਹਮਲਾ ਕੀਤਾ ਜਨਰਲ ਲੇਕ ਨੇ। ਚੌਦਾਂ ਦਿਨ ਲਗਾਤਾਰ ਤੋਪਾਂ ਦਾ ਮੀਂਹ ਵਰਾਤਾ। ਜਦੋਂ ਤੋਪਾਂ ਦਾ ਮੀਂਹ ਵਰਾਤਾ ਤਾਂ ਕਿਲੇ ਦਾ ਇੱਕ ਪਾਸਾ ਟੁੱਟ ਗਿਆ। ਉਦੋਂ ਹੀ ਫਿਰ ਜਸਵੰਤ ਰਾਓ ਹੋਲਕਰ ਦੀ ਜਿਹੜੀ ਦੂਜੀ ਸੈਨਾ ਸੀ ਉਹ ਵੀ ਪਹੁੰਚ ਗਈ ਮਦਦ ਲਈ, ਜੱਟਾਂ ਜਾਟਾਂ ਦੀ ਮਦਦ ਲਈ। ਅਸਲ 'ਚ ਰੌਲਾ ਤਾਂ ਜਸਵੰਤ ਰਾਓ ਹੋਲਕਰ ਦਾ ਸੀ। ਉਸ ਸਮੇਂ ਰਾਜਾ ਰਣਜੀਤ ਸਿੰਘ ਸੀ ਇੱਥੋਂ ਦਾ ਸ਼ਾਸਕ। ਆ ਨਿੱਕੀ ਨਿੱਕੀ ਇੱਟ ਦਾ ਬਣਿਆ ਹੋਇਆ ਚੂਨੇ ਦੇ ਨਾਲ ਕਿਲ੍ਹਾ। ਤਾਂ ਉਸ ਤੋਂ ਬਾਅਦ ਫਿਰ ਅਮੀਰ ਖਾਂ ਪਿੰਡਾਰੀ ਨੇ ਨੂੰ ਵੀ ਮਤਲਬ ਕੁਝ ਪੈਸੇ ਦੇ ਕੇ ਇਹਨਾਂ ਨੇ ਆਪਦੇ ਨਾਲ ਰਲਾ ਲਿਆ ਸੀਗਾ, ਆਪਣਾ ਕਹਿ ਸਕਦਾ ਕਿ ਜਾਟਾਂ ਨੇ। ਤੇ ਦੂਜੇ ਪਾਸੇ ਜਨਰਲ ਲੇਕ ਕੋਲ ਚੌਵੀ ਸੌ ਘੋੜਸਵਾਰ, ਚੌਂਹਠ ਸੌ ਪੈਦਲ ਸਿਪਾਹੀ, ਤਿੰਨ ਹਜ਼ਾਰ ਮਾਹਰ ਸਿਪਾਹੀ ਲੈ ਕੇ ਆਇਆ ਸੀਗਾ।
ਇਸ ਸਮੇਂ ਤੁਹਾਨੂੰ ਮੈਂ ਦੱਸ ਦਿਆਂ ਗੱਲ ਵੀ ਇਕੱਤੀ ਸੌ ਸੈਨਿਕ ਤੇ ਇੱਕ ਸੌ ਤਿੰਨ ਸੈਨਿਕ ਅਫਸਰ ਮਾਰੇ ਗਏ ਸੀ, ਪਰ ਭਰਤਪੁਰ ਫਿਰ ਵੀ ਉਹ ਅੰਗਰੇਜ਼ ਜਨਰਲ ਲੇਕ ਜਿੱਤ ਨਹੀਂ ਸੀ ਪਾਇਆ। ਆਹ ਦੇਖ ਸਕਦੇ ਹੋ, ਸਾਰੇ ਸੈਨਿਕਾਂ ਦੇ ਰਹਿਣ ਵਾਸਤੇ ਸੀਗੇ। ਆਹ ਜਿਹੜੀ ਥਾਂ ਦੇਖ ਰਹੇ ਹੋ ਤੁਸੀਂ, ਇਹ ਸਾਰੀ ਸੈਨਿਕਾਂ ਦੇ ਰਹਿਣ ਦੇ ਵਾਸਤੇ ਥਾਂ ਨਿਸ਼ਚਿਤ ਕੀਤੀ ਹੋਈ ਸੀਗੀ ਇਹ। ਇੱਕ ਹੋਰ ਚੀਜ਼ ਤੁਹਾਨੂੰ ਖਾਸ ਦਿਖਾਵਾਂ, ਇਹ ਤਬੇਲਾ ਸਾਰਾ ਜਿਹੜਾ ਦਿਖਾ ਰਹੇ ਹੋ ਤੁਸੀਂ, ਦੇਖ ਰਹੇ ਹੋ ਤਬੇਲਾ, ਇਹ 'ਚ ਘੋੜੇ ਬੰਨੇ ਜਾਂਦੇ ਸੀ। ਇਹਨਾਂ ਨੂੰ ਰੋਕ ਪਾਉਣ ਲਈ ਆਹ ਦੇਖੋ ਇੱਥੇ ਮਤਲਬ ਡੰਡੇ ਜੇ ਲਾ ਦਿੰਦੇ ਹੁੰਦੇ ਸੀਗੇ, ਮਤਲਬ ਘੋੜਾ ਹੀ ਨਹੀਂ ਨਿਕਲ ਨਹੀਂ ਸਕਦਾ ਕਿਤੇ, ਇਸੇ ਤਰੀਕੇ ਨਿਕਲ ਨਾ ਸਕੇ। ਇਸ ਤਰੀਕੇ ਦੇ ਨਾਲ ਇਹ ਮਤਲਬ ਇੱਥੇ ਇੱਧਰ ਤੇ ਇੱਧਰਲੇ ਪਾਸੇ ਡੰਡਾ ਜਾਂ ਫਸਾ ਦਿੰਦੇ ਹੁੰਦੇ ਸੀਗੇ, ਮਤਲਬ ਜਾਂ ਕੋਈ ਛੋਟਾ ਮੋਟਾ ਗੇਟ ਫਿੱਟ ਹੋਊਗਾ ਵੀ ਉਹ ਗੇਟ ਨੂੰ ਇੱਥੇ ਫਿੱਟ ਕੀਤਾ ਗਿਆ ਸੀਗਾ। ਪਹਿਲਾ ਤੇ ਦੂਜਾ ਹਮਲਾ ਫੇਲ ਹੋਣ ਤੋਂ ਬਾਅਦ ਜਨਰਲ ਲੇਕ ਨੇ ਫਿਰ ਤੀਜਾ ਹਮਲਾ ਕੀਤਾ। ਉਹਨੇ ਗੁਜਰਾਤ ਤੋਂ ਤੇ ਹੋਰ ਦੂਜੇ ਪਾਸਿਓਂ ਫੌਜ ਮੰਗਾਈ ਤੇ ਉਹ ਫੌਜ ਮੰਗਾਉਣ ਤੋਂ ਬਾਅਦ ਵੀ ਜਨਰਲ ਲੇਕ ਫੇਰ ਤੀਜੀ ਵਾਰ ਹਾਰ ਗਿਆ ਸੀ। ਮਤਲਬ ਉਹਨੇ ਲਗਾਤਾਰ ਹਮਲੇ ਹੋਰ ਵੀ ਕੀਤੇ ਸੀ, ਉਹਨਾਂ ਦੀ ਵੀ ਆਪਾਂ ਗੱਲਬਾਤ ਕਰਾਂਗੇ। ਮਤਲਬ ਤਿੰਨ ਹਮਲੇ ਫੇਲ ਹੋ ਚੁੱਕੇ ਸੀ। ਇੱਕ ਪਾਸੇ ਬ੍ਰਿਟਿਸ਼ ਗੌਰਮੈਂਟ ਕਿੱਡੀ ਵੱਡੀ ਤੇ ਇੱਕ ਪਾਸੇ ਰਿਆਸਤ, ਮਤਲਬ ਇੰਨਾ ਡਟ ਕੇ ਇਸ ਨਾਲ ਜਾਟਾਂ ਨੇ ਮੁਕਾਬਲਾ ਕੀਤਾ ਸੀਗਾ ਅੰਗਰੇਜ਼ ਫੌਜ ਦਾ। ਇਸ ਵਕਤ ਆਪਾਂ ਕਿਸ਼ੋਰੀ ਮਹਿਲ 'ਚ ਪਹੁੰਚ ਚੁੱਕੇ ਹਾਂ। ਇਹ ਵੀ ਮਤਲਬ ਮਹਾਰਾਜਾ ਸੂਰਜਮਲ ਦਾ ਸਮਾਰਕ ਬਣਿਆ ਹੋਇਆ ਵਾ, ਬਹੁਤ ਸੋਹਣੇ ਮਹਿਲ ਆ। ਇਹ ਬਹੁਤ ਵੱਡੇ ਰਕਬੇ ਵਿੱਚ ਫੈਲਿਆ ਹੋਇਆ ਕਿਲ੍ਹਾ ਵਾ ਤੇ ਵਿੱਚ ਕਈ ਹੁਣ ਮਿਊਜ਼ੀਅਮ ਬਣ ਚੁੱਕੇ ਆ ਤੇ ਕਈ ਹੋਰ ਸਮਾਰਕ ਬਣ ਚੁੱਕੇ ਆ। ਇਸ ਕਿਲ੍ਹੇ ਦੀ ਖਾਸੀਅਤ ਤੁਹਾਨੂੰ ਦੱਸਦੇ ਹਾਂ ਮੈਂ। ਕਿਲ੍ਹੇ ਦੇ ਆਲੇ ਦੁਆਲੇ ਨਾ ਦੋ ਖਾਈਆਂ ਸੀ, ਇੱਕ ਕਿਲ੍ਹੇ ਦੇ ਆਲੇ ਦੁਆਲੇ ਖਾਈ ਸੀ, ਇੱਕ ਸਾਰੇ ਸ਼ਹਿਰ ਦੇ ਆਲੇ ਦੁਆਲੇ ਖਾਈ ਸੀ। ਇਹ ਭਰਤਪੁਰ ਦੇ ਵਿੱਚ ਆ ਸੀ ਕਰਨ ਵਿਰਾਜ ਹੋ ਰਹੇ ਆਈ। ਇਹਦੇ ਵਿੱਚ ਨਾ ਜਦੋਂ ਬਣਾਇਆ ਗਿਆ, ਮਿੱਟੀ ਨੂੰ ਗਾਰ ਨੂੰ ਪੁੱਟ-ਪੁੱਟ ਕੇ ਕਿਲ੍ਹੇ ਦੀਆਂ ਕੰਧਾਂ ਨਾਲ ਲਾਇਆ ਗਿਆ ਵੀ ਤਾਂ ਕਿ ਕੋਈ ਗੋਲਾ ਆਵੇ ਤਾਂ ਵਿੱਚ ਧੱਸ ਜੇ, ਕੰਧਾਂ ਨੂੰ ਕੋਈ ਨੁਕਸਾਨ ਨਾ ਹੋਵੇ। ਮਤਲਬ ਇੱਕ ਉੱਚੇ ਟਿੱਲੇ ਤੇ ਬਣਾਇਆ ਗਿਆ ਸੀ। ਕਿਸੇ ਸਮੇਂ ਦੱਸਿਆ ਜਾਂਦਾ ਵੀ ਇੱਥੇ ਰਾਜਾ ਖੇਮ ਕਰਨ ਦਾ ਵੀ ਰਾਜ ਹੁੰਦਾ ਸੀਗਾ ਤੇ ਉਹ ਰਾਜਾ ਖੇਮ ਬਦਨ ਸਿੰਘ ਲਈ ਇੱਕ ਚੁਣੌਤੀ ਬਣਿਆ ਹੋਇਆ ਸੀ। ਇਸ ਲਈ ਸੂਰਜਮਲ ਨੇ ਕਹਿੰਦੇ ਹਮਲਾ ਕਰਕੇ ਉਹਨੂੰ ਭਜਾ ਦਿੱਤਾ। ਇੱਥੇ ਇੱਕ ਉਹਦੀ ਥਾਂ ਦੇ ਉੱਤੇ ਗੜੀ ਸੀਗੀ। ਸਤਾਰਾਂ ਸੌ ਤੇਤੀ 'ਚ ਫਿਰ ਇੱਥੇ ਇੱਕ ਕਿਲ੍ਹਾ ਬਣਾਤਾ ਸੀ, ਜਿਹਨੂੰ ਬਣਾਉਣ 'ਚ ਅੱਠ ਸਾਲ ਲੱਗੇ ਸੀਗੇ। ਇਹਦਾ ਨਿਰਮਾਣ ਕਾਰਜ ਦੱਸਿਆ ਜਾਂਦਾ ਵੀ ਮਹਾਰਾਜਾ ਜਸਵੰਤ ਸਿੰਘ ਦੇ ਰਾਜਕਾਲ ਤੱਕ ਚੱਲਦਾ ਰਿਹਾ ਸੀਗਾ। ਮਤਲਬ ਬਹੁਤ ਸਾਰੀਆਂ ਪੀੜ੍ਹੀਆਂ ਨੇ ਆ ਕੇ ਇੱਥੇ ਇਹਦੇ ਨਿਰਮਾਣ ਕੀਤੇ। ਆਪਾਂ ਅੰਦਰਲੇ ਮਹਿਲ ਵਾਲੇ ਪਾਸੇ ਚੱਲਦੇ ਹਾਂ। ਦੇਖ ਲੈ, ਉਹ ਦੇਖ ਤੂੰ ਕਿੱਡੀਆਂ ਸੋਹਣੀਆਂ ਕਮਾਲ ਦੀ ਕਲਾਕਾਰੀ ਕੀਤੀ ਗਈ ਆ। ਮਾਰਿਓ ਨਿਗਾਹ। ਇਹ ਮੁੱਖ ਦਰਵਾਜ਼ਾ ਵਾ। ਉਹ ਦਿਖਾਈ ਪੇਂਟਿੰਗ, ਪੇਂਟਿੰਗਸ ਕਿੰਨੀਆਂ ਸੋਹਣੀਆਂ ਬਣੀਆਂ, ਕਮਾਲ ਕੀਤੀ ਪਈ ਆ ਯਾਰ। ਹੈਂ, ਇੱਥੇ ਇੱਥੇ ਦਰਬਾਨ ਬੈਠਦੇ ਹੋਣਗੇ ਜਦੋਂ ਕਿ ਐਂਟਰੀ ਕਰਨੀ ਹੈ, ਪੁੱਛ ਪੜਤਾਲ ਕਰਨੀ ਆ, ਇੱਥੋਂ ਬੰਦਾ ਪੁੱਛ ਪੜਤਾਲ ਕਰਕੇ ਅੰਦਰ ਜਾਣ ਦਿੰਦੇ ਹੋਣੇ ਆ। ਇਹ ਸਾਰੀ ਪੁਰਾਣੀ ਪੇਂਟਿੰਗ ਹੀ ਆ। ਤੇ ਆਜੋ ਕਰਨ ਇੱਧਰਲੇ ਪਾਸੇ ਆ ਦਰਵਾਜ਼ਾ, ਇਹ ਵੀ ਪੁਰਾਣਾ ਦਰਵਾਜ਼ਾ ਹੀ ਆ। ਦੇਖੋ ਵੀ ਮਜ਼ਬੂਤ ਮਜ਼ਬੂਤ ਲੱਕੜ ਆ ਇਹਦੇ ਵਿੱਚ ਲੱਗੀ ਹੋਈ। ਲੈ ਆਹ ਦੇ, ਆਹ ਦੇ, ਆਹ ਦੀ ਕਿੱਡੀ ਸੋਹਣੀ ਕਲਾਕਾਰੀ ਕੀਤੀ ਹੋਈ ਆ। ਇਸ ਏਰੀਏ 'ਚ ਪੱਥਰ ਬਹੁਤ ਹੁੰਦਾ ਵਾ, ਤਾਂ ਪੱਥਰ ਦੀਆਂ ਹੀ ਛੱਤਾਂ ਪਾਈਆਂ ਗਈਆਂ ਨੇ। ਤਾਂ ਵਾਲੇ ਪਾਸੇ ਸਲੇਟਾਂ ਨਜ਼ਰ ਆਉਣਗੀਆਂ, ਪੱਥਰ ਦੀਆਂ ਹੀ ਆ ਸਾਰੀਆਂ। ਇੱਕ ਕਿਸ਼ੋਰੀ ਮਹਿਲ ਆ। ਆਜੋ, ਵਾਹ ਜੀ ਵਾਹ, ਬਹੁਤ ਕਮਾਲ।
ਆਹ ਦੇਖ ਸਕਦੇ ਹੋ, ਇਹ ਕਿਸ਼ੋਰੀ ਮਹਿਲ ਆ, ਇਹ ਅਠਾਰ੍ਹਵੀਂ ਸਦੀ 'ਚ ਬਣਿਆ ਸੀਗਾ ਇਹ। ਤੇ ਤੇ ਆਹ ਦੇਖ ਸਕਦੇ ਇਹ ਇਹ ਕਿਸ਼ੋਰੀ ਮਹਾਰਾਣੀ ਦੇ ਲਈ ਬਣਾਇਆ ਗਿਆ ਸੀਗਾ। ਆਹ ਦੇ ਉੱਤੇ ਲਿਖਿਆ this place was built by Maharaja Surajmal during the early half of the ਅਠਾਰ੍ਹਵੀਂ century, ਵੀ ਅਠਾਰ੍ਹਵੀਂ ਸੈਂਚੁਰੀ ਦੇ ਪਹਿਲੇ ਦਹਾਕੇ 'ਚ ਬਣਿਆ ਸੀ। ਕਰਨ ਇੱਧਰ ਦਿਖਾਈ ਚੱਲੀ ਸਾਰੇ ਪਾਸੇ ਤੇ ਇਹ ਬਣਾਇਆ ਗਿਆ ਸੀਗਾ। ਆਹ ਦੇਖ ਸਕਦੇ ਹੋ ਤੁਸੀਂ ਕਿੱਡਾ ਸੋਹਣਾ, ਕਮਾਲ। ਇਹ ਸਾਰਾ ਪੁਰਾਣਾ ਹੀ ਬਣਿਆ ਹੋਇਆ ਵਾ ਤੇ ਕੁਛ ਇਹ 'ਚ ਰਿਪੇਅਰ ਵੀ ਚੱਲੀ ਜਾਂਦੀ ਆ। ਆਹ ਦੇ ਆਹ ਵੀ ਪੁਰਾਣਾ ਹੀ ਆ, ਦੇਖੋ ਕਿਰਾ ਇੱਧਰਲੇ ਪਾਸੇ। ਆਹ ਦੇਖੇ, ਰਾਜੇ ਸੂਰਜਮੱਲ ਹੁਣਾਂ ਦੇ ਮਹਿਲਾਂ 'ਚ ਪਹੁੰਚ ਚੁੱਕੇ ਹਾਂ ਆਪਾਂ, ਜਾਟਾਂ ਦੇ, ਜਿਨ੍ਹਾਂ ਨੇ ਅਲਾਉਦੀਨ ਖਿਲਜੀ ਦੇ ਜਿੱਤੇ ਹੋਏ ਤਖਤ ਜਿਹੜੇ ਦਿੱਲੀ 'ਚ ਲਿਆ ਕੇ ਰੱਖੇ ਸੀਗੇ, ਉਹ ਬਾਅਦ ਦੇ ਵਿੱਚ ਜਿਹੜੇ ਸ਼ਾਸਨ ਹੋਏ ਆ ਮੁਗਲਾਂ ਵੇਲੇ, ਇਹ ਪੱਟ ਲਿਆਏ ਸੀਗੇ ਰਾਜਾ ਸੂਰਜਮੱਲ ਜਾਟ। ਆਹ ਦਰਵਾਜ਼ੇ ਦੇਖੋ ਕਿੱਡੇ ਕਿੱਡੇ ਦਰਵਾਜ਼ੇ ਸੋਹਣੀ ਹੈ, ਕਮਾਲ ਯਾਰ ਕਮਾਲ। ਤੇ ਉਹ ਸੀ ਰਾਜਾ ਸੂਰਜਮੱਲ, ਆਹ ਉਹ ਦੇਖ ਸਕਦੇ ਹੋ। ਸੱਤ ਸੌ ਸੱਤ ਦੇ ਵਿੱਚ ਤਾਂ ਜਨਮ ਹੋਇਆ ਹੋਊਗਾ ਤੇ ਸੱਤ ਸੌ ਤਰੇਹਠ ਦੇ ਵਿੱਚ ਇਹ ਪੂਰਾ ਹੋਇਆ ਸੀ ਸੂਰਜਮੱਲ ਜਾਟ ਆ ਇਹ। ਤੇ ਇਹ ਪੁਰਾਣੀਆਂ ਚਿੱਤਰਕਾਰੀਆਂ ਨੇ। ਸ਼੍ਰੀ ਬਜਿੰਦਰ ਮਹਾਰਾਜਾ ਸੂਰਜਮੱਲ ਜੀ ਕੀ ਅਸਤ ਖਾਂ ਸੇ ਪ੍ਰਥਮ ਜੰਗ, ਪਹਿਲੀ ਜੰਗ। ਇਹਨਾਂ ਦੀ ਜੰਗਾਂ ਬਹੁਤ ਲੜੀਆਂ। ਆ ਆ ਸਾਰਾ ਕਿਲੇ ਦਾ ਨਕਸ਼ਾ ਵਾ। ਇਹਨੂੰ ਇਹਦੇ ਕਈ ਭਾਗ ਨੇ, ਚਾਰ ਤਿੰਨ ਚਾਰ ਭਾਗ ਦੱਸੇ ਜਾਂਦੇ ਆ। ਗੋਪਾਲਗੜ੍ਹ ਵੀ ਭਾਗ ਹੈਗਾ ਇਹਦਾ। ਆ ਛੱਤਾਂ ਦਿਖਾ ਦਿਓ। ਇਹ ਇਹ ਕਿਲ੍ਹਾ ਕਿਸ ਤੋਂ ਜਿੱਤਿਆ ਨਹੀਂ ਸੀ ਗਿਆ, ਅੰਗਰੇਜ਼ਾਂ ਦੀਆਂ ਨਾਸਾਂ 'ਚ ਧੂੰਆਂ ਦੇਤਾ ਸੀ। ਉਹ ਸਾਰੀ ਕਹਾਣੀ ਵੀ ਤੁਹਾਨੂੰ ਮੈਂ ਇਹਦੀ ਸੁਣਾਊਂਗਾ। ਆ ਛੱਤ ਕਰਨ ਵਿਰਾਜ ਇੱਥੋਂ ਆਏ ਦਿਖਾਉਂਦੇ ਤੁਰਿਓ। ਲੈ ਹਾਇਆ, ਵੇਖੋ ਯਾਰ ਕਿੱਡਾ ਠੰਡਾ, ਕਿੰਨਾ ਸੋਨੀ, ਬਹੁਤ ਠੰਡਾ, ਠੰਡਕ ਮਹਿਸੂਸ ਹੋ ਰਹੀ ਹੈ ਇੱਥੇ। ਤੇ ਆ ਆ ਜਾਲੀਆਂ, ਹਵਾਦਾਰ ਜਾਲੀਆਂ ਲਾਈਆਂ ਹੋਈਆਂ ਹਵਾ ਹੁਵਾ ਹੋਣ ਨੂੰ। ਸਿੱਧੀ ਉਧਰਲੇ ਪਾਸੇ ਗੇਟ ਰੱਖਿਆ ਵਾ ਤਾਂ ਜਾਲੀ ਲਾਈ ਹੈ, ਤਾਂ ਕਿ ਉਧਰਲੇ ਪਾਸੋਂ ਹਵਾ ਇੱਧਰ ਆ ਸਕੇ। ਤੇ ਇੱਧਰਲਾ ਪਾਸਾ ਬੰਦ ਕੀਤਾ। ਕਬੂਤਰ ਹੁਣ ਗੋਲੇ ਗੁੜਕਦੇ ਆ, ਕੋਈ ਹੈ ਨਹੀਂ ਕਹਿਣਾ ਇੱਥੇ। ਤੇ ਆਪਾਂ ਬਹੁਤ ਰੇਅਰ ਤਸਵੀਰਾਂ ਬਣਾਈਆਂ ਗਈਆਂ ਸੀਗੀਆਂ। ਆਹ ਦੇਖ ਸਕਦੇ ਹੋ, ਪੇਂਟਿੰਗਸ ਨੂੰ ਜੜਾ ਕੇ ਇਸ ਤਰੀਕੇ ਦੇ ਨਾਲ ਰੱਖਿਆ ਗਿਆ ਵਾ। ਉਰੇ ਆਓ। ਇਹ ਕਮਰੇ ਦੇ ਵਿੱਚ ਨਾ ਰਾਜਿਆਂ ਦੇ ਵਾਸਤੇ ਸਪੈਸ਼ਲ ਫੁਹਾਰੇ ਲੱਗੇ ਹੋਏ ਸੀ, ਮਤਲਬ ਅੰਦਰਲੇ ਪਾਸੇ ਫਾਊਂਟੇਨ ਚੱਲਦੇ ਹੁੰਦੇ ਸੀ। ਇਹ ਚੱਲਦੇ ਕਿਵੇਂ ਹੁੰਦੇ ਸੀ? ਜਿਹੜੀ ਪਾਣੀ ਦੀ ਟੈਂਕੀ ਹੁੰਦੀ ਸੀ ਬਹੁਤ ਉਚਾਈ ਤੇ ਬਣਾ ਦਿੰਦੇ ਸੀ, ਸੀਮੈਂਟ ਦੀ, ਝੂਨੇ ਦੀ, ਸੀਮੈਂਟ ਤਾਂ ਹੈ ਨਹੀਂ ਸੀ। ਉਹਦੇ ਨਾਲ ਫਿਰ ਪ੍ਰੈਸ਼ਰ ਦੇ ਨਾਲ ਫੁਹਾਰੇ ਚੱਲਦੇ ਹੁੰਦੇ ਸੀ। ਇਹ ਆ ਇਹ ਤੋਂ ਬਾਅਦ 'ਚ ਕਮਰਾ ਇੱਕ ਖਾਸ ਲੈ ਕੇ ਚੱਲਦਾ, ਜਿਹੜਾ ਖਾਸ ਕਮਰਾ ਸੀਗਾ ਰਾਜਿਆਂ ਦਾ। ਇਹ ਇਹਦੇ ਇੱਕ ਦੂਜੇ ਪੋਰਸ਼ਨ 'ਚ ਆ ਗਏ ਆ। ਇਹ ਗੋਪਾਲ ਦਰਵਾਜ਼ੇ ਥਾਣੀਆਂ ਦੇ ਚਾਰ ਭਾਗਾਂ 'ਚ ਵੰਡਿਆ ਹੋਇਆ ਕਿਲ੍ਹਾ। ਇਹ ਕਮਰਾ ਤਾਂ ਤੂੰ ਐਂ ਕਰਕੇ ਦਿਖਾ ਦੀ, ਮਤਲਬ ਇਹ ਮੇਨ ਦਰਬਾਰ ਵਾਲੇ ਪਾਸੇ ਜਿੱਥੇ ਰਾਜੇ ਦਾ ਮੇਨ ਦਰਬਾਰ ਹੁੰਦਾ ਸੀਗਾ, ਰਾਜਾ ਸੂਰਜਮੱਲ ਹੁਣਾਂ ਦਾ, ਜਾਟਾਂ ਦਾ। ਆ ਜਾਓ ਤਾਂ ਵਾਲੇ ਪਾਸੇ ਚੱਲੀਏ। ਇਹ ਮਤਲਬ ਇੱਥੇ ਦਰਬਾਰ ਕਮਰਾ ਇਹ ਖਾਸ ਕਹਿ ਦਿੰਦੇ ਆ, ਜਿੱਥੇ ਰਾਜਾ ਆਪ ਰਿਹਾਇਸ਼ ਕਰਦਾ ਸੀਗਾ।
ਆਜੋ। ਇਹ ਦਰਸ਼ਕੋ ਇੱਕ ਕਚਹਿਰੀ ਹੁੰਦੀ ਸੀ, ਰਾਜਾ ਇੱਥੇ ਫੈਸਲੇ ਕਰਦਾ ਹੁੰਦਾ ਸੀਗਾ। ਇਹ ਕਚਹਿਰੀ ਦੇ ਵਿੱਚ ਆ ਚੁੱਕੇ ਹਾਂ ਆਪਾਂ। ਇਹ ਰਾਜਾ ਜਿੱਥੇ ਅਦਾਲਤਾਂ ਲਾਉਂਦਾ ਹੁੰਦਾ ਸੀ। ਛੱਤਾਂ ਦੇਖੋ ਕਿੱਡੀਆਂ, ਦਰਵਾਜ਼ੇ ਸਾਹਮਣੇ ਫੁੱਲ ਬੂਟੇ, ਮਤਲਬ ਇੱਥੇ ਰਾਜੇ ਦੀ ਕਚਹਿਰੀ ਹੁੰਦੀ ਸੀਗੀ। ਕਚਹਿਰੀਆਂ ਦੇ ਵਿੱਚ ਆ ਜਿਹੜੀਆਂ ਬੰਦੂਕਾਂ ਪਈਆਂ ਉੱਨੀਵੀਂ ਸਦੀ ਦੀਆਂ, ਇਹਨਾਂ ਨੂੰ ਸ਼ੇਰ ਬੱਚਾ ਬੰਦੂਕ ਕਹਿੰਦੇ ਸੀਗੇ। ਇਹ ਯੁੱਧ ਦੇ ਵਿੱਚ ਇਹ ਮੌਕੇ ਤੇ ਕੰਮ ਆ ਜਾਂਦੀਆਂ ਸੀਗੀਆਂ, ਇਹਨੂੰ ਸ਼ੇਰ ਬੱਚਾ ਬੰਦੂਕ ਕਿਹਾ ਜਾਂਦਾ। ਆ ਯੂਰਪੀਅਨ ਸਟਾਈਲ ਦੀ ਬਣੀ ਹੋਈ ਇਮਾਰਤ ਆ ਇਹ, ਆ ਦੇਖ ਸਕਦੇ ਹੋ। ਤਾਂ ਤੋਂ ਆ ਰਿਹਾ ਸਹੀ, ਯੂਰਪੀਅਨ ਸਟਾਈਲ ਦੀ ਬਣੀ ਹੋਈ ਇਮਾਰਤ ਆ। ਤੇ ਆਹ ਤੋਪਾਂ ਦੇ ਗੋਲੇ, ਆਹ ਜਿਹੜੇ ਤੋਪਾਂ 'ਚ ਚਲਾਏ ਜਾਂਦੇ ਸੀਗੇ, ਆਹ ਜਿਹੜੇ ਪਏ ਇੱਥੇ ਗੋਲੇ ਪਏ ਆ, ਆਹ ਦੇਖੋ ਲੈ, ਇਹ ਉਹਨਾਂ ਜ਼ਮਾਨੇ 'ਚ ਤੋਪਾਂ 'ਚ ਪਾ ਕੇ ਚਲਾਉਣ ਲਈ ਗੋਲੇ ਰੱਖੇ ਗਏ ਸੀ। ਤੇ ਆਹ ਹੈਗੀਆਂ ਵਾ ਬਰੂਦਦਾਨੀਆਂ, ਮਤਲਬ ਇਹਨਾਂ 'ਚ ਬਰੂਦ ਰੱਖਿਆ ਜਾਂਦਾ ਸੀਗਾ ਸੇਵ ਕਰਕੇ, ਇਹਨਾਂ ਨੂੰ ਬਰੂਦਦਾਨੀਆਂ ਕਹਿੰਦੇ ਆ। ਅਲੱਗ-ਅਲੱਗ ਤਰ੍ਹਾਂ ਦੀਆਂ ਬਰੂਦਦਾਨੀਆਂ ਪਈਆਂ, ਕੋਈ ਕਿਸ ਤਰੀਕੇ ਦੀ, ਕੋਈ ਕਿਸ ਤਰੀਕੇ ਦੀ। ਆ ਭਰਤਪੁਰ ਰਿਆਸਤ ਦਾ ਪੱਖਾ ਵਾ ਕਿੱਡਾ ਵੱਡਾ, ਤੇ ਰਿਆਸਤ ਦਾ ਲੋਗੋ। ਇਹਨੂੰ ਝੱਲਦੇ ਸੀ ਤੇ ਹਵਾ ਸਾਰੇ ਮਹਿਲ 'ਚ ਆਉਂਦੀ ਸੀ ਕਚਹਿਰੀਆਂ ਦੇ ਵਿੱਚ। ਕਚਹਿਰੀਆਂ ਦੇ ਵਿੱਚ ਆ ਕਿੱਡਾ ਵੱਡਾ ਪੱਖਾ ਲੱਗਿਆ ਆ, ਉੱਤੇ ਲੋਗੋ ਆ, ਦੇਖਿਓ ਕਿਰਾਂ ਯੂਰਪੀਅਨ ਸਟਾਈਲ ਦੀ ਬਣੀ ਹੋਈ ਇਮਾਰਤ ਆ। ਆ ਦੇਖ ਸਕਦੇ ਹੋ ਛੱਤਾਂ ਤੇ ਵੀ ਨਮੂਨੇ ਕਮਾਲ ਦੇ ਪਾਏ ਹੋਏ ਆ। ਇੱਧਰ ਵੀ ਲੈ, ਬਹੁਤ ਲੱਖਾਂ ਰੁਪਈਆ ਖਰਚ ਆਇਆ ਸੀ ਇਹਨੂੰ ਬਣਾਉਣ ਦੇ ਉੱਤੇ, ਦੇਖ ਸਕਦੇ ਹੋ ਤੁਸੀਂ। ਵਾਹ ਜੀ ਵਾਹ, ਦੇਖਿਓ ਕਿਰਾਂ ਕਮਾਲ। ਸਰ ਇਹ ਕਿਆ ਥਾ? ਬੈਠ ਬੈਠ ਮੀਟਿੰਗ ਰੂਮ। ਹੂੰ ਯਾ ਆ ਮੂਡ ਬਣਾਉਣ ਦੇ ਲਈ ਵੀ ਸ਼ਾਮ ਨੂੰ ਜੇ ਮੂਡ ਬਣਾਉਣਾ ਕਿਸੇ ਨੇ ਤਾਂ ਮੂਡ ਬਣਾਉਣ ਦੇ ਲਈ ਕਹਿ ਸਕਦੇ ਹਾਂ ਕਿ ਆਨੰਦ ਕਰਨ, ਕਹਿ ਲੱਗੇ ਕਿ ਮੌਜ ਮੇਲੇ ਵਾਲਾ ਕਮਰਾ ਸੀ ਇਹ ਰਾਜੇ ਦਾ। ਤੇ ਆਹ ਦੇਖੋ ਪੱਖਾ, ਲੈ ਇਹ ਵੀ ਅੰਗਰੇਜ਼ਾਂ ਵੇਲੇ ਦਾ ਪੱਖਾ ਇਹਨਾਂ ਨੇ ਲਿਆ ਕੇ ਰੱਖਿਆ ਹੋਊਗਾ। ਤੇ ਇਹ ਇਹ ਚਿਮਨੀ, ਚਿਮਨੀ ਮਤਲਬ ਸਿਆਲਾਂ ਦੇ ਵਿੱਚ ਨਿੱਘਾ ਰੱਖਣ ਦੇ ਲਈ ਇਹ ਚਿਮਨੀ ਵਰਤੀ ਜਾਂਦੀ ਹੋਊਗੀ। ਹੂੰ ਦੇਖੋ ਵੀ ਕਮਾਲ। ਤੇ ਇੱਧਰਲੇ ਪਾਸੇ ਦੇਖੀ, ਇੱਧਰੋਂ ਵੀ ਦਿਖਾ ਦਿਆਂ ਤੁਹਾਨੂੰ ਮੈਂ। ਲੈ ਆਹ ਲੈਂਪ ਲੂੰਪ ਸਾਰੇ ਪੁਰਾਣੇ ਹੀ ਆ। ਕਿੰਨਾ ਆਲੀ, ਕਿੰਨੀ ਆਲੀਸ਼ਾਨ ਇਮਾਰਤ ਆ ਯਾਰ। ਦੇਖਿਓ ਕਿ ਇਹਦੀ ਛੱਤਾਂ ਦੇਖਿਓ, ਇਹ ਝੂਮਰ ਝਾਮਰ ਸਾਰੇ ਪੁਰਾਣੇ ਉਹਨਾਂ ਜ਼ਮਾਨਿਆਂ ਦੇ ਹੀ ਆ ਇਹ। ਦੇਖੋ ਕਿਰਾ ਖੂਬਸੂਰਤੀ ਇਸ ਮਹਿਲ ਦੀ। ਇਹ ਕੁਰਸੀਆਂ ਸਾਰੀਆਂ ਸੂਰਜਮਲ ਜਾਟ ਵੇਲੇ ਦੀਆਂ ਹੀ ਆ। ਆਹ ਵੀ ਦੁਨੀਆ ਦਾ ਸਭ ਤੋਂ ਵੱਡਾ ਪੱਖਾ ਲੱਗਿਆ ਇੱਥੇ ਭਰਤਪੁਰ ਦੇ ਕਿਲ੍ਹੇ ਦੇ ਵਿੱਚ। ਆਹ ਦੇਖ ਸਕਦੇ ਹੋ ਕਿੱਡਾ ਵੱਡਾ, ਤੇ ਰਿਆਸਤ ਦਾ ਲੋਗੋ ਆ। ਆਹ ਦੇਖਿਓ, ਅੰਦਰ ਮਿਊਜ਼ੀਅਮ 'ਚ ਆਪਾਂ ਆ ਚੁੱਕੇ ਆ। ਬਾਕੀ ਲੜਾਈਆਂ ਦੀ ਗੱਲ ਆਪਾਂ ਅੱਗੇ ਜਾ ਕੇ ਵੀ ਕਰਨੀ ਆ। ਆਹ ਦੇਖਿਓ ਕਿਰਾ ਕਮਾਲ ਸੀ ਨਾ ਗੱਲਬਾਤ। ਆ ਜਾਓ ਇੱਧਰਲੇ ਪਾਸੇ ਹੋਰ।
ਜੋ ਖੂਬਸੂਰਤ ਫੁਹਾਰਾ ਦਿਖਾਵਾਂ ਜਿਹੜਾ ਕਿ ਮੇਜ਼ ਤੇ ਪਿਆ ਪਿਆ ਚੱਲੀ ਜਾਂਦਾ ਹੁੰਦਾ ਸੀ। ਨਿੱਕੇ ਨਿੱਕੇ ਸੁਰਾਖ ਨਜ਼ਰ ਆਉਣਗੇ, ਇੱਥੋਂ ਦੀ ਪਾਣੀ ਨਿਕਲ ਕੇ ਨਿੱਕੀਆਂ ਨਿੱਕੀਆਂ ਧਾਰੀਆਂ ਜੀਆਂ ਬੂੰਦਾਂ ਜੀਆਂ ਕੱਢਦਾ ਜਾਂਦਾ, ਤਾਂ ਕਹਿ ਸਕਦੇ ਪਿਚਕਾਰੀਆਂ ਮਾਰਦਾ ਜਾਂਦਾ ਸੀ ਤੇ ਇਹ ਫੁਹਾਰਾ ਚੱਲਦਾ ਸੀ। ਨਿੱਕੀ ਜਿਹੀ ਦੇ ਵਿੱਚ ਮੋਟਰ ਲੱਗੀ ਆ, ਲਗਭਗ ਸੌ ਸਾਲ ਪੁਰਾਣਾ ਇਹ ਫੁਹਾਰਾ ਵਾ। ਆਪਾਂ ਜਵਾਹਰ ਬੁਰਜ ਵੱਲ ਚੱਲੇ ਆ। ਇਹ ਜਵਾਹਰ ਬੁਰਜ ਆ, ਨਿੱਕੀ ਨਿੱਕੀ ਇੱਟ ਦਾ ਬਣਿਆ ਹੋਇਆ lohagarh ਕਿਲ੍ਹੇ ਦੇ ਵਿੱਚ। ਆਜੋ, ਬਹੁਤ ਕਹਿ ਸਕਦੇ ਹਾਂ ਕਿ ਇਸ ਨੂੰ ਮੈਂ ਦੱਸ ਦਿਆਂ ਗੱਲ ਵੀ ਬਹੁਤ ਆਲੀਸ਼ਾਨ ਬਣਿਆ ਹੋਇਆ ਕਿਲ੍ਹਾ ਇਹ। ਆਜੋ, ਇੱਕ ਆ ਸਭ ਤੋਂ ਖਾਸ ਦੱਸਦੇ ਹਾਂ ਵੀ ਘੋੜਿਆਂ ਨੂੰ ਬਣਿਆ ਤਣਨ ਤਾਂ ਚੜਾਉਣ ਦੇ ਲਈ ਵੀ ਉਹ ਪੈਰ ਨਾ ਤਿਲਕ ਕੇ ਆ ਛੋਟੀਆਂ ਛੋਟੀਆਂ ਰੋਕਾਂ ਪਾਈਆਂ ਗਈਆਂ ਤੇ ਇੱਟ ਨਾ ਨਿਕਲੇ, ਮਤਲਬ ਗ੍ਰਿਪ ਬਣਿਆ ਰਵੇ, ਇਸ ਤਰੀਕੇ ਦੇ ਡਿਜ਼ਾਈਨ ਪਾਏ ਗਏ ਆ। ਆ ਦੇਖੋ ਕਿਸ ਤਰੀਕੇ ਨਾਲ ਗੋਲ ਆਕਾਰ ਦੇ ਵਿੱਚ ਇੱਟਾਂ ਫਿੱਟ ਕੀਤੀਆਂ ਗਈਆਂ ਨੇ, ਸਦੀਆਂ ਹੋ ਗਈਆਂ ਹਜੇ ਤੱਕ ਵੀ ਨਹੀਂ ਹਿੱਲੀਆਂ। ਇਹ ਜਵਾਹਰ ਬੁਰਜ ਆ ਜਿੱਥੇ ਕਿ ਇੱਥੇ ਜਿਹੜਾ ਗੱਦੀ ਤੇ ਬੈਠਦਾ ਜੋ ਵੀ ਕੋਈ, ਤਾਂ ਉਹਨਾਂ ਨੂੰ ਗੱਦੀ ਇੱਥੇ ਦਿੱਤੀ ਜਾਂਦੀ ਆ ਜਵਾਹਰ ਬੁਰਜ ਦੇ ਉੱਤੇ। ਆਜੋ ਤਾਂ ਚੱਲ ਗਏ, ਆਜੋ। ਸਭ ਤੋਂ ਪਹਿਲਾਂ ਆਪਾਂ ਆਹ ਜਵਾਹਰ ਬੁਰਜ, ਆਹ ਪਿੱਲਰ ਆ, ਜਿੰਨਿਆਂ ਨੇ ਵੀ ਹਜੇ ਤੱਕ ਗੱਦੀ ਪ੍ਰਾਪਤ ਕੀਤੀ ਆ ਉਹਨਾਂ ਸਾਰਿਆਂ ਦੇ ਇਹਦੇ ਤੇ ਨਾਂ ਲਿਖੇ ਹੋਏ ਆ। ਆਹ ਦੇ ਇੱਕ ਲਾਟ ਆ ਇਹ, ਆਹ ਦੇਖ ਸਕਦੇ ਹੋ, ਰਤਨ ਸਿੰਘ, ਮਾਨ ਸਿੰਘ, ਗੁਰਿੰਦਰ ਸਿੰਘ ਵੀ ਮੇਰੇ ਖਿਆਲ ਚ ਵੀ ਲਿਖਿਆ ਹੋਇਆ ਵਾ। ਕਈ ਤਰ੍ਹਾਂ ਦੇ ਮਤਲਬ ਜੋ ਰਾਜੇ ਸੀ ਉਸ ਜ਼ਮਾਨੇ ਦੇ, ਉਹਨਾਂ ਦੇ ਇਹਦੇ ਉੱਤੇ ਨਾਂ ਅੰਕਿਤ ਕੀਤੇ ਗਏ ਆ। ਦੇਖਿਓ ਵੀ ਕਿਰਾਂ ਹੈ ਕਿ ਨਾ। ਤੇ ਇਹ ਇਹ ਜਿਹੜਾ ਸੀਗਾ ਬੁਰਜ, ਜਿਹੜਾ ਜਵਾਹਰ ਬੁਰਜ ਆ, ਸਤਾਰਾਂ ਸੌ ਪੈਂਹਠ ਚ ਮਹਾਰਾਜਾ ਜਵਾਹਰ ਸਿੰਘ ਨੇ ਦਿੱਲੀ ਫਤਿਹ ਕਰਨ ਸਮੇਂ ਬਣਾਇਆ ਸੀਗਾ। ਇਹ ਸਾਰਾ ਬੁਰਜ ਆ, ਇਹਨੂੰ ਕੱਲੇ ਨੂੰ ਬੁਰਜ ਨਾ ਮੰਨ ਲਿਓ, ਇਹ ਇੱਕ ਅਲੱਗ ਹੀ ਕਿਸਮ ਦਾ ਬੁਰਜ ਆ ਇਹ। ਤੇ ਇੱਧਰਲੇ ਪਾਸੇ ਆ ਮੇਨ ਗੇਟ ਆ ਇਹਦਾ ਕਿਲੇ ਦਾ, ਗੋਪਾਲ ਗੇਟ ਕਹਿੰਦੇ ਆ ਇਹਨੂੰ। ਅੱਜ ਤੇ ਪੁਲ ਜਿਹਦਾ ਨਜ਼ਰ ਆ ਰਿਹਾ ਨਾ, ਇਹ ਗੋਪਾਲ ਗੇਟ ਆ, ਇੱਥੋਂ ਦੀ ਐਂਟਰੀ ਹੁੰਦੀ ਸੀਗੀ। ਤੇ ਆ ਛੋਟੀਆਂ ਛੋਟੀਆਂ ਬਾਰਾਂ ਦਰੀਆਂ ਬਣੀਆਂ ਹੋਈਆਂ ਨੇ। ਆ ਜਾਓ ਇੱਧਰਲੇ ਪਾਸੇ, ਥੱਲੇ ਉਤਰੇ। ਆਹ ਛੋਟੀਆਂ ਛੋਟੀਆਂ ਬਾਰਾਂ ਦਰੀਆਂ ਬਣੀਆਂ ਹੋਈਆਂ ਨੇ ਹਵਾ ਆਉਣ ਦੇ ਵਾਸਤੇ, ਵੀ ਮਤਲਬ ਖੁੱਲੀ ਹਵਾ ਇੱਥੇ ਆਉਂਦੀ ਰਵੇ। ਆਹ ਵੀ ਬਹੁਤ ਖੂਬਸੂਰਤ ਸਮਾਂ ਪੈ ਕੇ ਅੰਦਰਲੇ ਪਾਸੇ ਪੇਂਟਿੰਗਸ ਬਹੁਤ ਕਮਾਲ ਦੀਆਂ ਨੇ। ਕਰਨ ਦਿਖਾ ਦਿਓ ਮਾੜਾ ਜਿਹਾ। ਹਾਂ ਦੇਖ ਸਕਦੇ ਹੋ ਯਾਰ ਕਿੰਨੀ ਖੂਬਸੂਰਤ ਕੰਮ ਕੀਤਾ ਹੋਇਆ ਯਾਰ। ਦੇਖ ਹੈ ਕੋਈ ਮੁੱਲ ਇਹ ਚੀਜ਼ ਦਾ, ਕਮਾਲ ਸੀ ਉਸ ਸਮੇਂ ਦਾ ਕੰਮ ਯਾਰ ਕਾਰੀਗਰ। ਤੇ ਇੱਧਰਲੇ ਪਾਸੇ ਹੋਰ ਆ ਜਾਈਏ ਮਾੜਾ ਜਿਹਾ ਆਪਾਂ। ਇਹ ਇੱਥੇ ਫੁਹਾਰਾ ਕਿ ਕੀ ਆ? ਹਾਂ, ਇੱਥੇ ਫੁਹਾਰਾ ਲੱਗਿਆ ਹੁੰਦਾ ਸੀਗਾ, ਉਹ ਵੀ ਗ੍ਰੈਵਿਟੀ ਦੇ ਨਾਲ ਚੱਲਦਾ ਹੁੰਦਾ ਸੀਗਾ। ਆ ਜਾਓ ਇੱਧਰਲੇ ਪਾਸੇ ਹੋਰ ਦਿਖਾ ਦਿਆਂ। ਆਹ ਵੀ ਬਾਰਾਂਦਰੀ ਬਣੀ ਹੋਈ ਆ ਤੇ ਇਹਦੇ ਅੰਦਰ ਵੀ ਫੁਹਾਰੇ ਚੱਲਦੇ ਹੁੰਦੇ ਸੀਗੇ।
ਮਤਲਬ ਇਹਦੇ ਚਾਰੇ ਪਾਸੇ ਫੁਹਾਰੇ ਲੱਗੇ ਹੋਏ ਆ। ਲੈ ਆਹ ਦੇਖਿਓ ਕਿਰਾ, ਇੱਧਰਲੇ ਪਾਸੇ ਵੀ ਫੁਹਾਰੇ ਲੱਗਣ ਦਾ ਸਿਸਟਮ ਦਿੱਤਾ ਹੋਇਆ। ਤੇ ਪੁਰਾਣਾ ਰੁੱਖ ਆ, ਉਸ ਜ਼ਮਾਨੇ ਦੇ ਇਮਲੀ ਦਾ ਰੁੱਖ ਲੱਗਿਆ ਹੋਇਆ। ਵੱਡੀ ਗੱਲ ਆ, ਇਹਨੂੰ ਯਾਰ ਸਾਂਭ ਕੇ ਰੱਖਿਆ ਹੋਇਆ, ਬਹੁਤ ਹੀ ਕਮਾਲ ਖੂਬਸੂਰਤ ਇਹ ਥਾਂ ਸੀ। ਇਹ ਜਵਾਹਰ ਬੁਰਜ ਦੇ ਉੱਤੇ ਆਪਾਂ ਆਏ ਹੋਏ ਆ। ਦਰਸ਼ਕੋ, ਲਗਾਤਾਰ ਹਮਲਿਆਂ 'ਚ ਫੇਲ ਹੋਣ ਤੋਂ ਬਾਅਦ ਜੋ ਤਿੰਨ ਵਾਰੀ ਹੋਲ ਫੇਲ ਹੋ ਗਏ ਅੰਗਰੇਜ਼, ਤਾਂ ਉਹਨਾਂ ਨੇ ਅਮੀਰ ਖਾਂ ਪਿੰਡਾਰੀ ਨੂੰ ਬੱਤੀ ਹਜ਼ਾਰ ਰੁਪਈਆ ਦੇ ਕੇ ਆਪਦੇ ਨਾਲ ਗੰਢ ਲਿਆ ਵੀ ਤੂੰ ਮਹਾਰਾਜਾ ਰਣਜੀਤ ਸਿੰਘ ਨੂੰ ਆਖ ਕਿ ਉਹ ਹੋ ਜਸਵੰਤ ਰਾਓ ਹੋਲਕਰ ਨੂੰ ਸਾਡੇ ਹਵਾਲੇ ਕਰ ਦੇ। ਪਰ ਰਣਜੀਤ ਸਿੰਘ ਅਣਖੀ ਬੰਦਾ ਸੀ ਰਾਜਾ, ਉਹ ਕਹਿੰਦਾ ਇੱਦਾਂ ਮੈਂ ਨਹੀਂ ਕਰਨਾ। ਪਰ ਉਹਨੂੰ ਖਤਰਾ ਜਾਪਦਾ ਸੀ ਵੀ ਇਹ ਕੋਈ ਨਾ ਕੋਈ ਚਲਾਕੀ ਗੜਬੜੀ ਹੋ ਸਕਦੀ ਆ। ਇਸੇ ਕਰਕੇ ਫਿਰ ਜਸਵੰਤ ਰਾਓ ਹੋਲਕਰ ਨੂੰ ਮਾਣ ਸਨਮਾਨ ਤੇ ਫੌਜ ਦੇ ਕੇ ਸੁਰੱਖਿਅਤ ਫਿਰ ਉਹਦੀ ਰਿਆਸਤ ਵੱਲ, ਮਰਾਠਿਆਂ ਵੱਲ ਭੇਜ ਦਿੱਤਾ ਗਿਆ ਸੀਗਾ, ਵੀ ਤਾਂ ਕਿ ਵੀ ਯਾਰ ਮੇਰੇ ਤੇ ਆਂਚ ਨਾ ਆਵੇ ਵੀ ਮੈਂ ਬੇਈਮਾਨੀ ਕੀਤੀ ਆ, ਹਨਾ, ਵੀ ਮੈਂ ਸਾਂਭ ਨਹੀਂ ਸਕਿਆ, ਗੱਦਾਰੀ ਕੀਤੀ ਆ, ਵੀ ਮੇਰੇ ਤੇ ਗੱਦਾਰੀ ਦਾ ਕਲੰਕ ਨਾ ਲੱਗੇ। ਇਸ ਤਰੀਕੇ ਨਾਲ ਜਸਵੰਤ ਰਾਓ ਹੋਲਕਰ ਨੂੰ ਮਹਾਰਾਜਾ ਰਣਜੀਤ ਸਿੰਘ ਭਰਤਪੁਰ ਵਾਲਿਆਂ ਨੇ ਵਿਦਾ ਕਰਤਾ ਸੀਗਾ। ਇਹ ਪੂਰੇ ਉੱਪਰਲੇ ਪਾਸੇ ਅੱਗੇ ਛਤਰੀ ਬਣੀ ਹੋਈ ਆ, ਦੇਖ ਸਕਦੇ ਹੋ ਤੁਸੀਂ, ਖੁੱਲੀ ਡੁੱਲੀ ਹਵਾ ਦੇ ਵਾਸਤੇ ਮਤਲਬ ਬਹੁਤ ਵਧੀਆ ਤਰੀਕੇ ਦੇ ਨਾਲ ਬਣੀ ਹੋਈ ਛਤਰੀ ਆ, ਦੇਖ ਸਕਦੇ ਹੋ ਤੁਸੀਂ। ਲੈ ਕਿੰਨਾ ਖੁੱਲਾ ਡੁੱਲਾ ਏਰੀਏ ਦੇ ਵਿੱਚ ਹਵਾ ਆਉਂਦੀ ਆ, ਕਮਾਲ ਦਾ। ਕਰਨ ਵਿਰਾਜ ਨੇੜੇ ਕਰਕੇ ਵੀ ਆ ਜੀ ਜਦੋਂ ਟਾਈਮ ਲੱਗਿਆ ਤੇਰਾ, ਤੇ ਆਹ ਛੱਤ ਦਿਖਾ ਦਿਆਂਗੇ ਆਪਾਂ। ਗਾਡਰ ਵੀ ਪਾਏ ਹੋਏ ਆ, ਸਲੇਟਾਂ ਵੀ ਪਾਈਆਂ ਹੋਈਆਂ ਵਾ। ਇਹ ਵੀ ਸਾਰੀ ਯੂਰਪੀਅਨ ਸਟਾਈਲ ਦੀ ਹੀ ਬਣੀ ਹੋਈ ਛਤਰੀਆਂ ਵਾ। ਵਿਚਕਾਰ ਦੇਖੋ ਗਾਡਰ ਕਿੱਡੇ ਕਿੱਡੇ ਚੌੜੇ, ਰੈਪਟਾਂ ਦੇ ਨਾਲ ਜੁਆਇੰਟ ਲਾ ਲਾ ਕੇ ਰੈਪਟਾਂ ਦੇ ਨਾਲ ਬਣਾਏ ਗਏ ਆ ਗਾਡਰ ਉਹਨਾਂ ਜ਼ਮਾਨਿਆਂ ਦੇ ਵਿੱਚ। ਤੇ ਇੱਧਰਲੇ ਪਾਸੇ ਕੁਝ ਪੁਰਾਣੀਆਂ ਇਮਾਰਤਾਂ ਵੀ ਹੈਗੀਆਂ ਨੇ, ਆ ਜਾਓ ਇੱਥੇ ਕੁਝ ਪੁਰਾਣੀਆਂ ਇਮਾਰਤਾਂ ਵੀ ਦਿਖਾ ਦਿਆਂ। ਇਹ ਕਿਲ੍ਹਾ ਬਹੁਤ ਵੱਡੇ ਆਕਾਰ 'ਚ ਫੈਲਿਆ ਹੋਇਆ ਵਾ। ਕਰਨ ਵਿਰਾਜ ਇੱਥੋਂ ਦਿਖਾਈ, ਆਹ ਦੇਖ ਸਕਦੇ ਹੋ ਸਾਰੇ, ਮਤਲਬ ਇੱਧਰ ਕੋਰਟ ਕਚਹਿਰੀਆਂ ਬਹੁਤ ਬਹੁਤ ਵੱਡੇ ਪੱਧਰ ਤੇ ਕੰਮ ਸੀਗਾ ਇੱਥੇ, ਜਿਹੜੀਆਂ ਤੁਸੀਂ ਇਸ ਵਕਤ ਇਮਾਰਤਾਂ ਦੇਖ ਰਹੇ ਹੋ। ਜਿਹੜਾ ਅਸਲ 'ਚ ਕਿਲ੍ਹਾ ਨਾ ਗੋਪਾਲਗੜ੍ਹ, ਰਾਮਗੜ੍ਹ, ਕਿਸ਼ਨਗੜ੍ਹ ਤੇ ਫਤਿਹਗੜ੍ਹ ਚੌਂ ਭਾਗਾਂ 'ਚ ਵੰਡਿਆ ਹੋਇਆ ਵਾ, ਜਿੱਥੇ ਬਹੁਤ ਸਾਰੇ ਮੰਦਰ, ਮਹਿਲ ਤੇ ਕਈ ਕਹਿ ਸਕਦੇ ਆ ਇਮਾਰਤ ਅੰਦਰ ਬਣੀਆਂ ਹੋਈਆਂ ਨੇ, ਹਵਾ ਮਹਿਲ ਵਗੈਰਾ। ਤੇ ਚਲੋ ਅੱਗੇ ਜਾ ਕੇ ਹੋਰ ਦੇਖਦੇ ਹਾਂ। ਇਸ ਤੋਂ ਬਾਅਦ ਫਿਰ ਚੌਥਾ ਹਮਲਾ ਹੋਇਆ। ਚੌਥੇ ਹਮਲੇ ਨੇ, ਜਰਨਲ ਲੇਕ ਦੇ ਚੌਥੇ ਹਮਲੇ ਨੇ ਭਰਤਪੁਰ ਦੇ ਰਾਜਿਆਂ ਨੂੰ ਸੰਧੀ ਕਰਨ ਲਈ ਮਜਬੂਰ ਕਰਤਾ। ਮਹਾਰਾਜਾ ਰਣਜੀਤ ਸਿੰਘ ਨੇ ਅੰਗਰੇਜ਼ਾਂ ਨੂੰ ਫਿਰ ਵੀਹ ਲੱਖ ਰੁਪਈਆ ਦਿੱਤਾ ਤੇ ਸੰਧੀ ਕੀਤੀ। ਪਰ ਉਸ ਤੋਂ ਬਾਅਦ ਰਣਜੀਤ ਸਿੰਘ ਜੀ ਦੀ ਮੌਤ ਹੋ ਗਈ ਸੀ। ਉਸ ਤੋਂ ਬਾਅਦ ਉਹਨਾਂ ਦਾ ਮੁੰਡਾ ਅੱਗੇ ਗੱਦੀ ਉੱਤੇ ਬੈਠਿਆ। ਗੱਦੀ ਉੱਤੇ ਰਣਧੀਰ ਸਿੰਘ ਮਹਾਰਾਜਾ ਗੱਦੀ ਉੱਤੇ ਜਦੋਂ ਬੈਠਿਆ ਤਾਂ ਉਸ ਤੋਂ ਬਾਅਦ ਫਿਰ ਉਹ ਸੰਬੰਧ ਦੋਨਾਂ ਦੇ ਆਪਸ ਵਿੱਚ ਕੌੜੇ ਹੀ ਰਹੇ। ਤੇ ਇਹ ਤੋਂ ਬਿਨਾਂ ਆਪਾਂ ਅੱਗੇ ਵੀ ਚੱਲਾਂਗੇ। ਕਰਨ ਵਿਰਾਜ ਮਾੜਾ ਜਿਹਾ ਉਹ ਵੀ ਦਿਖਾ ਦੀ, ਨਾਲ ਦੀ ਨਾਲ ਮੈਂ ਇਤਿਹਾਸ ਦਿਖਾਉਂਦਾ ਜਾਵਾਂ। ਮੈਥੋਂ ਮੇਰੀ ਨਿਗਾਹ ਦੇ ਵਿੱਚ ਉਹ ਇਮਾਰਤ ਪਈ ਆ ਬਹੁਤ ਖੂਬਸੂਰਤ, ਉਹ ਵੀ ਦਿਖਾ ਦੀ।
ਵੀ ਇਸ ਤੋਂ ਬਾਅਦ ਸੰਬੰਧ ਉਹਨਾਂ ਦੇ ਕੌੜੇ ਰਹੇ, ਪਰ ਉਸ ਤੋਂ ਬਾਅਦ ਜਰ ਚਾਰਲਸ ਮੈਟਕਾਫ ਨੇ ਹਮਲਾ ਕੀਤਾ। ਚਾਰਲਸ ਮੈਟਕਾਫ ਜਾਟਾਂ ਨੂੰ ਬਹੁਤ ਸਖਤ ਨਫ਼ਰਤ ਕਰਦਾ ਸੀਗਾ। ਉਹਨੇ ਸੋਚਿਆ ਵੀ ਜਿੰਨਾ ਚਿਰ ਭਰਤਪੁਰ ਨੂੰ ਤਬਾਹ ਨਹੀਂ ਕਰਦੇ ਵੀ ਓਨਾ ਚਿਰ ਇਹਨਾਂ ਨੇ ਲੋਟ ਨਹੀਂ ਆਉਣਾ। ਇਸ ਕਰਕੇ ਮੈਟਕਾਫ ਨੇ ਗਵਰਨਰ ਜਨਰਲ ਤੋਂ ਭਰਤਪੁਰ ਉੱਤੇ ਹਮਲਾ ਕਰਨ ਦੀ ਇਜਾਜ਼ਤ ਲੈ ਲਈ। ਭਰਤਪੁਰ ਦੇ ਕਿਲ੍ਹੇ ਵਰਗਾ ਨਕਸ਼ਾ ਹਾਥਰਸ ਕਿਲ੍ਹੇ ਦਾ ਸੀ, ਤਾਂ ਮੈਟਕਾਫ ਨੇ ਉਹਦੇ ਉੱਤੇ ਹਮਲੇ ਦੀ ਤਿਆਰੀ ਕੀਤੀ, ਪ੍ਰੈਕਟਿਸ ਕੀਤੀ, ਕਿਉਂਕਿ ਇਹਦੇ ਨਾਲ ਮਿਲਦਾ ਜੁਲਦਾ ਹੀ ਉਸ ਥਾਂ ਦੇ ਉੱਤੇ ਕਿਲ੍ਹਾ ਸੀਗਾ। ਤੇ ਮੈਟਕਾਫ ਨੇ ਵੀ ਫਿਰ ਇਸ ਕਿਲ੍ਹੇ ਉੱਤੇ ਹਮਲਾ ਕੀਤਾ ਸੀਗਾ। ਕਰਨ ਆ ਰਿਹਾ ਸਹੀ ਵਿਊ, ਮਤਲਬ ਇਸ ਕਿਲ੍ਹੇ ਉੱਤੇ ਹਮਲਾ ਕੀਤਾ ਸੀਗਾ। ਇਸ ਤੋਂ ਬਾਅਦ ਤੁਹਾਨੂੰ ਮੈਂ ਹੋਰ ਗੱਲ ਦੱਸ ਦਿਆਂ, ਇਹ, ਇਹ ਕਹਿ ਸਕਦੇ ਹਾਂ ਕਿ ਚੌਂਹਠ ਹਜ਼ਾਰ ਚਾਰ ਸੌ ਛਿਆਲੀ ਗੋਲੇ ਦਾਗੇ ਗਏ ਸੀ ਇਸ ਕਿਲ੍ਹੇ ਉੱਤੇ। ਸਤਾਈ ਹਜ਼ਾਰ ਬ੍ਰਿਟਿਸ਼ ਸੈਨਿਕ ਸੀਗੇ। ਕੋਮਰ ਮੇਅਰ ਨੇ ਉਸ ਸਮੇਂ ਕਮਾਂਡ ਕਰ ਸੀ। ਵਿਸ਼ਾਲ ਤੋਪਖਾਨਾ ਲੈ ਕੇ ਉਹ ਭਰਤਪੁਰ ਪਹੁੰਚੇ ਸੀਗੇ। ਮਤਲਬ ਗੋਲੇ ਇੰਨੇ ਸੁੱਟੇ ਕਿ ਕਿਲ੍ਹਾ ਬਰਦਾਸ਼ਤ ਨਾ ਕਰ ਸਕਿਆ ਤੇ ਕਿਲ੍ਹੇ ਨੂੰ ਕਹਿ ਸਕਦੇ ਕਿਲ੍ਹੇ ਨੂੰ ਡੇਗ ਨਾ, ਇੰਨੇ ਗੋਲੇ ਸੁੱਟਣ ਦੇ ਬਾਵਜੂਦ ਵੀ ਕਿਲ੍ਹੇ ਨੂੰ ਡੇਗ ਨਾ ਸਕੇ। ਇਸ ਤੋਂ ਬਾਅਦ ਅਠਾਰਾਂ ਸੌ ਛੱਬੀ ਈਸਵੀ 'ਚ ਕਹਿੰਦੇ ਵੀ ਅਠਾਰਾਂ ਜਨਵਰੀ ਨੂੰ ਦਸ ਹਜ਼ਾਰ ਪਾਉਂਡ ਵਿਸਫੋਟਕ ਸਮੱਗਰੀ ਰੱਖ ਕੇ ਕਿਲ੍ਹੇ ਨੂੰ ਖਤਮ ਕੀਤਾ ਗਿਆ, ਮਤਲਬ ਦਸ ਹਜ਼ਾਰ ਪਾਉਂਡ। ਇਸ ਤੋਂ ਬਾਅਦ ਰਾਜਾ ਦੁਰਜਨ ਸਿੰਘ ਨੂੰ ਪਰਿਵਾਰ ਸਮੇਤ ਗ੍ਰਿਫਤਾਰ ਕਰਕੇ ਪਹਿਲਾਂ ਇਲਾਹਾਬਾਦ ਤੇ ਫਿਰ ਬਨਾਰਸ ਭੇਜਿਆ ਗਿਆ ਸੀਗਾ ਤੇ ਇਸ ਤਰ੍ਹਾਂ ਪੂਰਾ ਭਰਤਪੁਰ ਕਿਲ੍ਹਾ ਫਿਰ ਅੰਗਰੇਜ਼ਾਂ ਦੇ ਅਧੀਨ ਹੋ ਗਿਆ ਸੀਗਾ। ਮੈਟਕਾਫ ਨੇ ਜਿਹੜਾ ਸੀਗਾ ਉਹਨੇ ਜਿਹੜਾ ਜਵਾਬ ਕਹਿ ਸਕਦੇ ਉੱਥੋਂ ਦਾ ਛੋਟਾ ਪੁੱਤਰ ਸੀ, ਬਾਲਕ ਸੀ, ਬਲਵੰਤ ਸਿੰਘ ਨੂੰ ਭਰਤਪੁਰ ਦਾ ਰਾਜਾ ਬਣਾਤਾ ਤੇ ਆਪਣਾ ਫਿਰ ਇੱਥੇ ਇੱਕ ਅਫਸਰ ਨਿਯੁਕਤ ਕਰਤਾ ਸੀਗਾ। ਇਸ ਤਰੀਕੇ ਨਾਲ ਮੈਟਕਾਫ ਨੇ ਇਸ ਕਿਲ੍ਹੇ ਉੱਤੇ ਕਬਜ਼ਾ ਕਰ ਲਿਆ ਸੀ। ਜਦੋਂ ਦਸ ਹਜ਼ਾਰ ਪਾਉਂਡ ਸਮੱਗਰੀ ਲਾ ਕੇ ਕਿਲ੍ਹੇ ਨੂੰ ਉਡਾਇਆ ਗਿਆ, ਕਿਉਂਕਿ ਨਿਆਣੇ ਸੀਗੇ ਉਸ ਸਮੇਂ ਦੇ ਰਾਜੇ, ਕਿਉਂਕਿ ਉਹ ਵੱਡੇ ਰਾਜੇ ਕਹਿ ਸਕਦੇ ਹਾਂ ਕਿ ਸਵਰਗਵਾਸ ਹੋ ਚੁੱਕੇ ਸੀ, ਇਸ ਕਰਕੇ ਕਿਲ੍ਹੇ ਨੂੰ ਸਾਂਭਣਾ ਇੱਕ ਔਖਾ ਕੰਮ ਹੋ ਗਿਆ ਸੀ। ਜਿੰਨਾ ਚਿਰ ਉਹ ਵੱਡੇ ਰਾਜੇ ਸੀ ਓਨਾ ਚਿਰ ਇਸ ਕਿਲ੍ਹੇ ਨੂੰ ਕੋਈ ਹਰਾ ਨਾ ਸਕਿਆ। ਦੱਸਿਆ ਇਹ ਵੀ ਜਾਂਦਾ ਵੀ ਇਹਨਾਂ ਇਸ ਕਿਲ੍ਹੇ ਦਾ ਸੰਬੰਧ ਸਿੱਖਾਂ ਨਾਲ ਵੀ ਰਿਹਾ ਵਾ। ਬੰਦਾ ਬਹਾਦਰ ਦੀ ਜੰਗ ਦੇ ਵਿੱਚ ਇਸ ਵਾਲੇ ਰਾਜਿਆਂ ਨੇ ਵੀ ਕਹਿੰਦੇ ਹਥਿਆਰ ਦਿੱਤੇ ਸੀਗੇ। ਤੇ ਇਹ ਆਪਾਂ ਇਤਿਹਾਸ ਦੀ ਗੱਲਬਾਤ ਕੀਤੀ ਆ। ਸੋ ਦਰਸ਼ਕੋ, ਅਗਲੀ ਵਾਰੀ ਹੋਰ ਕੋਈ ਨਵਾਂ ਵਿਸ਼ਾ ਲੈ ਕੇ ਮਿਲਦੇ ਹਾਂ। ਮਿਹਰਬਾਨੀ, ਧੰਨਵਾਦ।